ਬਾਈ ਜੀ, ਇੱਕ ਗੱਲ ਦੱਸਦਾ ਵੀ ਲੋਕ ਕਹਿੰਦੇ ਨਾ ਪੁਲਿਸ ਇੱਕ ਫੋਨ ਕਰੇ ਤੇ ਨਹੀਂ ਆਉਂਦੀ। ਅੱਜ ਮੈਂ ਤੁਹਾਨੂੰ ਦੱਸਣ ਲੱਗਿਆ ਵੀ ਇੱਕ ਫੋਨ ਤੇ ਵੀ ਪੁਲਿਸ ਆ ਜਾਂਦੀ ਹੈ। ਆਹ ਦੇਖੋ, ਇੱਕ ਫੋਨ ਕੀਤਾ ਮੈਂ ਤੇ ਚੌਂਕੀ ਇੰਚਾਰਜ ਸਾਹਿਬ ਆਪ ਆਏ ਆ ਗੱਡੀ ਲੈ ਕੇ। ਤੇ ਮੈਂ ਇਹਨਾਂ ਨੂੰ ਇੱਕ ਕਾਲ ਕੀਤੀ ਸੀ ਵੀ ਇੱਥੇ ਇੱਕ ਨਾ ਸੜਕ ਦੇ ਵਿੱਚ ਰਾਸ਼ਟਰੀ ਪੰਛੀ ਮਰਿਆ ਵਾ ਮੋਰ, ਤੇ ਐਕਸੀਡੈਂਟ ਨਾਲ ਉੱਪਰ ਜੋ ਵੀ ਵੱਜਿਆ ਹੈ ਤੇ ਆਹ ਪਿਆ ਹੈ। ਤੇ ਆਪਾਂ ਇਹਨਾਂ ਨੂੰ ਇੱਕ ਫੋਨ ਕੀਤਾ ਕਿਉਂਕਿ ਇੱਕ ਰਾਸ਼ਟਰੀ ਪੰਛੀ ਹੈ ਤੇ ਆਪਾਂ ਇਹਨੂੰ ਮਾਨ ਸਨਮਾਨ ਦੇ ਨਾਲ ਹੀ ਕਰਾਂਗੇ।
ਅੱਛਾ, ਤੁਸੀਂ ਕਿੱਦਾਂ ਦੇਖ ਲਿਆ?
ਤੇ ਇਹ ਗੌਰਵ ਹੈ ਦੇਸ਼ ਦਾ। ਤੇ ਮੈਂ ਇੱਕ ਫੋਨ ਕੀਤਾ ਅੱਜ, ਮੈਨੂੰ ਬੜੀ ਖੁਸ਼ੀ ਹੋਈ, ਚੌਂਕੀ ਇੰਚਾਰਜ ਸਾਹਿਬ ਇੱਕ ਫੋਨ ਤੇ ਆ ਗਏ ਆ।
ਨਹੀਂ, ਮੇਰੀ ਡਿਊਟੀ ਬਣਦੀ ਜੀ ਇਹ।
ਇੱਕ ਫੋਨ ਤੇ ਮਨ ਖੁਸ਼। ਇਹ ਨਾ ਅਸਲ ਇੱਥੇ ਸੜਕ 'ਚ ਪਿਆ ਤਾਂ ਆਹ ਦੇਖੋ ਖੂਨ ਡਿੱਗਿਆ ਵਾ ਇੱਥੇ, ਐ ਉਹ ਦੇਖੋ ਖੂਨ ਡਿੱਗਿਆ ਨਾ, ਤੇ ਉੱਥੋਂ ਚੱਕ ਕੇ ਫਿਰ ਇਹਦਾ ਸਾਰੇ ਫੰਗ ਫੁੰਗ ਖਿਲਰੇ ਵੇ।
ਮੇਰਾ ਮੇਰਾ ਫਰਜ਼ ਬਣਦਾ ਜੀ ਇਹ। ਹਾਂਜੀ,
ਆ ਦੇਖੋ, ਆਹ ਸਾਰੇ ਖਿਲਰੇ ਵੇ।
ਇਹ ਸਾਰੇ ਵੇਚ ਨਹੀਂ ਨਹੀਂ ਅਸੀਂ ਜੰਗਲੀ ਜੀਵ ਵਿਭਾਗ ਨੂੰ ਅਸੀਂ ਇਨਫੋਰਮ ਕਰ ਦਿੱਤਾ ਜੀ, ਤੇ ਮੈਂ ਮੌਕੇ ਤੇ ਆ ਗਿਆ ਹੈਗਾ, ਤੇ ਜੋ ਨਿਯਮਾਂ ਮੁਤਾਬਕ ਬਣ ਹਾਂਜੀ ਹਾਂਜੀ, ਜੋ ਨਿਯਮ ਹੈਗੇ ਦੇਸ਼ ਦੇ, ਉਹਦੇ ਮੁਤਾਬਕ ਰਾਸ਼ਟਰੀ ਪੰਛੀ ਹੋਣ ਦੇ ਨਾਤੇ ਨਿਯਮਾਂ ਮੁਤਾਬਕ ਜਿਹੜਾ ਸਾਡੇ ਫਰਜ਼ ਬਣਦਾ ਕਾਰਵਾਈ ਕਰਾਂਗੇ, ਤੇ ਜੰਗਲੀ ਜੀਵ ਵਿਭਾਗ ਵਾਲਿਆਂ ਨੂੰ ਮੈਂ ਬੁਲਾ ਲਿਆ।
ਤੇ ਮੈਂ ਦੱਬ ਵੀ ਦੇਣਾ ਤਾਂ ਵੀ ਇੱਕ ਪੱਤਰਕਾਰ ਦਾ ਫੋਨ ਆਇਆ ਜੀ, ਉਹ ਕਹਿੰਦਾ ਜੀ ਦੱਬਣਾ ਨਹੀਂ। ਹਾਂਜੀ, ਆਹ ਰਾਸ਼ਟਰੀ ਪੰਛੀ ਹੈ, ਇਹਨੂੰ ਮਾਨਸ ਹਾਂਜੀ ਸਾਡਾ ਫਰਜ਼ ਬਣਦਾ। ਮੈਨੂੰ ਵੀ ਇੱਥੇ ਨਾ ਡੇਢ ਘੰਟਾ ਹੋ ਗਿਆ ਜੀ, ਕੋਈ ਮਿਲਦਾ ਨਹੀਂ, ਤਾਂ ਫਿਰ ਤੁਹਾਡਾ ਨੰਬਰ ਲਿਆ ਕਿਸੇ ਕਿਸੇ ਤੋਂ ਨੰਬਰ ਲਿਆ।
ਮੈਂ ਤੁਸੀਂ ਮੈਨੂੰ ਕਾਲ ਕੀਤੀ, ਮੈਂ ਤਾਂ ਮੇਰੇ ਖਿਆਲ ਪੰਜ ਮਿੰਟ ਵੀ ਨਹੀਂ ਲੱਗੇ ਤੇ ਮੈਂ ਤਾਂ ਆ ਗਿਆ।
ਹਾਂ, ਮੈਂ ਕਹਿੰਦਾ ਜੀ ਪੰਜ ਮਿੰਟ ਵੀ ਨਾ ਲੱਗੇ। ਅੱਜ ਮੈਂ ਇਹ ਗੱਲ ਉਹ ਕਹਿੰਦਾ ਵੀ ਮੇਰੀ ਪ੍ਰਤੱਖ ਹੈ, ਮੈਂ ਅਨੰਦਪੁਰ ਸਾਹਿਬ ਤੋਂ ਆਉਂਦਾ ਤਾ ਜੀ। ਤੇ ਆਹ ਦੇਖੋ ਫੰਗ ਖਿਲਰੇ ਵੇ ਸਾਡੇ ਮੁਲਾਜ਼ਮ ਸਾਹਿਬ ਵੀ ਉਧਰ, ਮੁਲਾਜ਼ਮ ਸਾਹਿਬ ਉਧਰ ਸਾਰੇ ਉਹ ਦੇਖੋ ਉਹਦੇ ਫੰਗ ਚੁਗਦੇ ਆ। ਤੇ ਆਪਾਂ ਇਹਨੂੰ ਪੂਰੇ ਮਾਣ ਸਨਮਾਨ ਨਾਲ ਭੇਜਾਂਗੇ ਤੇ ਜੋ ਬਣਦਾ। ਤੇ ਆਹ ਦੇਖੋ ਤੁਹਾਡੇ ਸਾਹਮਣੇ ਪਿਆ ਤੇ ਆਪਾਂ ਇਹਨੂੰ ਪੂਰੇ ਉਹਨਾਂ ਨਾਲ ਦੇਵਾਂਗੇ। ਸ਼ਾਇਦ ਐਕਸੀਡੈਂਟ ਨਾਲ ਵੱਜਿਆ ਇਹ। ਤੇ
ਹਾਂ, ਸ਼ਾਇਦ ਇਹ ਕਿਸੇ
ਇਧਰੋਂ ਪਜੰਗੀ ਚੱਕ ਲਿਆ ਫੰਗ ਸਾਰੇ, ਉਹ ਪਰਲੀ ਸਾਈਡ ਤੇ ਇੱਧਰ ਵੀ ਜਿਹੜੇ ਖਿਲਰੇ ਵੇ ਸਾਰੇ ਫੰਗ ਚੱਕ ਲਿਆ।
ਗੱਡੀ।
ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤੇ ਇਹ ਆਪਾਂ ਹੁਣ ਮਾਨ ਸਨਮਾਨ ਨਾਲ ਭੇਜਾਂਗੇ ਇੰਚਾਰਜ ਸਾਹਿਬ ਜੀ, ਠੀਕ ਹੈ ਜੀ?
ਬਿਲਕੁਲ ਜੀ, ਜੋ ਨਿਯਮ ਬਣਦਾ ਜੀ ਨਿਯਮ ਨਾਲ ਕਰਾਂਗੇ,
ਠੀਕ ਹੈ ਜੀ, ਮੈਂ ਤੁਹਾਡਾ ਆਪਣਾ mandeep Singh dumewal।
ਜੋ ਨਿਯਮ ਬਣਦਾ ਹੈ।
ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੋ।